ਕਰ ਰਿਹਾ ਸੀ ਆਪ ਜੀ ਨੂੰ। ਸਤਿਗੁਰ ਜੀ ਹੋਣੀਆਂ ਦੇ ਰਚਨਹਾਰ ਪਾਤਸ਼ਾਹ, ਮਾਣ ਕਰਿਆ ਕਰੋ ਕਦੇ ਕਦੇ ਗੁਰੂ ਸਾਹਿਬ ਤੇ, ਆਪਣੇ ਸਤਿਗੁਰ ਤੇ ਮਾਣ ਕਰਿਆ ਕਰੋ। ਅੱਜ ਤੱਕ ਅੱਜ ਤੱਕ ਇਤਿਹਾਸ ਵਿੱਚ ਇਹੋ ਜਿਹੇ ਸਤਿਗੁਰ ਨਹੀਂ ਆਏ ਕਦੇ। ਕਦੇ ਦੇਖਿਆ ਪਿਤਾ ਵੀ ਚਲਾ ਜਾਏ, ਸ਼ਹੀਦ ਕਰਾ ਦਿੱਤਾ ਜਾਏ, ਪੁੱਤਰ ਵੀ ਸ਼ਹੀਦ ਹੋ ਜਾਣ, ਮਾਂ ਵੀ ਸ਼ਹੀਦ ਹੋ ਜਾਏ, ਉਹਦੇ ਸਿੱਖ ਵੀ ਸ਼ਹੀਦ ਹੋ ਜਾਣ, ਤੇ ਇਹ ਗੱਲ ਕਵੇ, ਓਹੋ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਪੱਠ।
ਹਾਲ ਮੁਰੀਦਾਂ ਦਾ ਕਹਿਣਾ, ਖਿੜਿਆਂ ਦਾ ਰਹਿਣਾ।
ਇਹੋ ਜਿਹਾ ਸਤਿਗੁਰ ਸਿੱਖ ਉਹਦੀ ਸਿੱਖੀ ਤੋਂ ਮੁਨਕਰ ਹੋ ਗਿਆ। ਆ ਸੁਣਨਾ ਜ਼ਰਾ, ਇੱਕ ਗੱਲ ਅੱਜ ਪੁੱਛ ਕੇ ਜਾਣਾ, ਰੋਜ਼ ਇੱਕ ਬੇਨਤੀ ਕਰਦਾ ਆਪ ਜੀ ਨੂੰ, ਘਰ ਜਾ ਕੇ ਪੁੱਛਣਾ ਵੀ ਤੂੰ ਕਿਹਦਾ ਸਿੱਖ ਆ, ਫਿਰ ਪੁੱਛਣਾ ਤੂੰ ਸਿੱਖ ਕਿਹਦਾ ਆ? ਸ਼ਰਾਬ ਦਾ ਸਿੱਖ ਆ, ਚਾਹ ਦਾ ਸਿੱਖ ਆ, ਝੂਠ ਦਾ ਸਿੱਖ ਆ, ਫਰੇਬ ਦਾ ਸਿੱਖ ਆ, ਸੌਣ ਦਾ ਸਿੱਖ ਆ? ਤੂੰ ਦੱਸ ਤਾਂ ਸਹੀ ਸਿੱਖ ਹੈ ਕਿਹਦਾ ਤੂੰ, ਪਤਾ ਤਾਂ ਲੱਗੇ ਤੂੰ ਹੈ ਕਿਹਦਾ। ਆ ਮੇਰੇ ਪਾਤਸ਼ਾਹ ਤੀਹ ਮਾਰਚ, ਮੈਂ ਇੱਕ ਹੋਰ ਬੇਨਤੀ ਕਰਦਾ ਚੱਲਾਂ, ਬੜੇ ਗੁਰਮੁਖ ਸੱਜਣ ਆਉਂਦੇ ਨੇ ਸਤਸੰਗ ਸੁਣਨ। ਅਠਾਈ ਮਾਰਚ, ਬੱਲੇ ਬੱਲੇ, ਅਠਾਈ ਮਾਰਚ ਨੂੰ ਜਦ ਧੰਨ ਗੁਰੂ ਨਾਨਕ ਸਾਹਿਬ ਆਏ, ਉਦੋਂ ਵਿਸਾਖੀ ਅਠਾਈ ਮਾਰਚ ਦੀ ਸੀ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ, ਤੀਹ ਮਾਰਚ ਦੀ ਹੋ ਗਈ। ਹੁਣ ਇਹ ਤੇਰਾਂ ਅਪ੍ਰੈਲ ਦੀ ਹੋ ਗਈ। ਤੁਹਾਡੇ ਵਿਸਾਖ ਦੀ ਵਿਸਾਖੀ ਜਿਹੜੀ ਹੈ ਨਾ, ਜੇਠ 'ਚ ਚੱਲ ਜਾਣੀ ਇੱਕ ਦਿਨ। ਆਖੋ ਸਤਨਾਮ
ਵਾਹਿਗੁਰੂ।
ਸੋਝੀ ਵਾਲੇ ਬੰਦੇ ਨੇ ਕਿਹਾ ਸੀ ਬੈਠ ਕੇ ਫੈਸਲਾ ਕਰ ਲਓ ਵੀ ਕਿਹੜੀ ਤਰੀਕ ਆ, ਪਰ ਇਹ ਨਹੀਂ ਮਹਿਕਮਾ ਸੁਣਦਾ, ਨਾ ਇਹ ਸੁਣਦੇ ਹੀ ਹੈ, ਨਾ ਕਿਸੇ ਨੂੰ ਦੱਸਦੇ ਹੀ ਹੈ ਕੁਛ। ਇਹੋ ਜਿਹੀ ਕੌਮ ਜਿਹੜੀ ਸੁਣਨ ਨੂੰ ਤਿਆਰ ਨਹੀਂ ਆਪਣੇ ਸਤਿਗੁਰ ਨੂੰ। ਕਦੇ ਕਦੇ ਗਿਲਾ ਹੁੰਦਾ ਬੈਠਿਆਂ ਨੂੰ, ਕਦੇ ਕਦੇ ਰਾਤ ਜਾਗਦੇ ਨਿਕਲ ਜਾਂਦੀ ਆ ਵੀ ਪਾਤਸ਼ਾਹ ਇੰਨਾ ਕੁਝ ਤੁਸੀਂ ਕੀਤਾ। ਜਦੋਂ ਦਾ ਜਦੋਂ ਦਾ ਸਿੱਖ ਜਗਤ ਬਣਿਆ ਤਕਰੀਬਨ ਦੋ ਸੌ ਖਿਮਾ ਕਰਨਾ ਪੰਜ ਸੌ ਚੁਰੰਜਾ ਕੁ ਸਾਲ ਹੋ ਗਏ।
ਇਹ ਕਦੇ ਚੈਨ ਨਾਲ ਨਹੀਂ ਬੈਠੀ ਕੌਮ। ਕਦੇ ਵੱਡਾ ਘੱਲੂਘਾਰਾ, ਕਦੇ ਛੋਟਾ ਘੱਲੂਘਾਰਾ, ਕਦੇ ਉੱਨੀ ਸੌ ਚੁਰਾਸੀ ਆ ਗਿਆ, ਕਦੇ ਕੋਈ ਆ ਗਿਆ। ਕਾਰਨ ਕੀ ਆ? ਸੁੱਖ ਕਿਉਂ ਨਹੀਂ? ਕਦੇ ਤਾਂ ਸਿਆਣੇ ਬੰਦੇ ਬੈਠ ਕੇ ਕੁਝ ਸੋਚਣ ਵੀ ਕਾਰਨ ਕੀ ਆ। ਕਾਰਨ ਤੇ ਪਤਾ ਹੋਣਾ ਚਾਹੀਦਾ ਕੌਮ ਨੂੰ, ਅੱਗੇ ਵਧਣ ਲਈ ਕੀ ਕਰਨਾ ਪਏਗਾ। ਪੰਜ ਸ਼ਰਾਬੀ ਇਕੱਠੇ ਬਹਿ ਕੇ ਸ਼ਰਾਬ ਪੀਂਦੇ ਮੈਂ ਦੇਖੇ ਆ, ਵੀਹ ਵੀਹ ਵੀ ਦੇਖੇ ਨੇ, ਪਰ ਪੰਜ ਸਿੱਖ ਇਕੱਠੇ ਨਹੀਂ ਬੈਠ ਸਕਦੇ। ਜੇ ਪੰਜਾਂ ਚੋਂ ਇੱਕ ਚਲੇ ਜਾਂਦਾ ਤੇ ਚਾਰ ਉਹਦਾ ਹੀ ਤਵਾ ਲਾ ਦਿੰਦੇ ਆ। ਜੇ ਚੌਂ ਚੋਂ ਚੱਲ ਇੱਕ ਚਲੇ ਜਾਂਦਾ ਤਾਂ ਤਿੰਨ ਉਹਦੀਆਂ ਹੀ ਚੁਗਲੀਆਂ ਕਰਨ ਲੱਗ ਪੈਂਦੇ ਨੇ। ਜਦ ਤੱਕ ਇੱਕ ਨਹੀਂ ਬਚਦਾ ਬਸ ਇਹ ਇਦਾਂ ਹੀ ਕਰਦੇ ਨੇ। ਪਤਾ ਨਹੀਂ ਇਹਨੇ ਇਹਨ ਕਿੱਥੋਂ ਆ ਗਿਆ ਸਾਨੂੰ ਇਹੋ ਜਿਹਾ ਗਿਆਨ, ਕਿੱਥੋਂ ਆ ਗਿਆ ਗਿਆਨ। ਕਦੇ ਤਾਂ ਸੋਚੀਏ ਬੈਠ ਕੇ, ਆਪਣੇ ਲਈ ਤਾਂ ਸਾਰੇ ਹੀ ਸੋਚਦੇ ਨੇ, ਕਦੇ ਕੌਮ ਦੇ ਭਲੇ ਲਈ ਵੀ ਸੋਚੀਏ। ਅਜੇ ਵੀ ਅਜੇ ਵੀ ਸਾਰ ਤੱਤ ਹੈ। ਆ ਤੁਹਾਡੇ ਸਾਹਮਣੇ ਹੜ੍ਹ ਆਏ ਨੇ, ਅੱਜ ਵੀ ਤੁਸੀਂ ਜਾ ਕੇ ਦੇਖ ਲਓ ਉਸ ਇਲਾਕੇ 'ਚ ਸੰਗਤ ਨੇ ਨਵੇਂ ਟਰੈਕਟਰ ਲਿਆ ਕੇ ਖੜੇ ਕਰ ਦਿੱਤੇ, ਛੇ ਛੇ ਮਹੀਨੇ ਦਾ ਰਾਸ਼ਨ ਦੇ ਦਿੱਤਾ। ਇੰਨੀ ਪਰਉਪਕਾਰ ਵੀ ਹੈਗੀ ਸਿੱਖ ਦੇ ਵਿੱਚ, ਪਰ ਪਾਤਸ਼ਾਹ ਨੇ ਸਿੱਖ ਨੂੰ ਇੱਕ ਸੋਝੀ ਦਿੱਤੀ ਸੀ, ਸਭੇ ਸਾਂਝੀ ਵਾਲ ਸਦਾਇਣ ਤੂੰ ਕਿਸੈ ਨ ਦਿਸੈ ਬਾਹਰਾ ਜੀਉ। ਕਦੇ ਸਰਬ ਸਾਂਝੀ ਵਾਲ ਤਾਂ ਕਦੇ ਆਈ ਧਿਆਨ ਵਿੱਚ? ਇਹ ਸਾਰੇ ਆਪਣੇ ਨੇ, ਇਹ ਸਾਡੇ ਇਹ ਸਾਰੇ ਸਾਡੇ ਸਤਿਗੁਰ ਦੇ ਨਹੀਂ ਸਾਰੇ। ਪਰ ਅੱਜ ਤਿਆਰੀ ਕੀਤੀ ਹੈ ਪਾਤਸ਼ਾਹ ਜੀ ਨੇ, ਇੱਕ ਫੈਸਲਾ ਕਰ ਲਿਆ, ਧਰਮ ਦਾ ਪ੍ਰਕਾਸ਼ ਹੋਵੇ, ਦੁਸ਼ਟਾਂ ਦਾ ਨਾਸ਼ ਹੋਵੇ।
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 ਸਿਰ ਲੱਥ ਯੋਧਿਆਂ ਦੀ ਫੌਜ ਬਣਾਉਣੀ ਏ।
ਧਰਮ ਦਾ
ਦਾ ਪ੍ਰਕਾਸ਼ ਹੋਵੇ, ਦੁਸ਼ਟਾਂ ਦਾ ਨਾਸ਼ ਹੋਵੇ।
ਧਰਮ
ਦਾ ਪ੍ਰਕਾਸ਼ ਹੋਵੇ, ਦੁਸ਼ਟਾਂ ਦਾ ਨਾਸ਼ ਹੋਵੇ।
ਆਇਆ ਹੀ ਉਹ ਇਸ ਕਰਕੇ ਹੈ, ਆਇਆ ਹੀ ਮਾਲਕ ਇਸ ਕਰਕੇ। ਹੇਮਕੁੰਡ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ।
ਕਰ
ਕਾਲ ਦਾ ਕਾਲ ਕਰਨ ਵਾਲੀ ਉਹ ਸ਼ਕਤੀ ਨੂੰ, ਅਕਾਲ ਪੁਰਖ ਨੂੰ ਅਰਾਧਿਆ। ਪਾਤਸ਼ਾਹ ਕਹਿੰਦੇ ਨੇ, ਗਜਬ ਹੈ ਸਤਿਗੁਰ, ਇਨ ਗਰੀਬ ਸਿੰਘਨ ਕੋ ਦੂੰ ਬਾਦਸ਼ਾਹੀ, ਇਹ ਯਾਦ ਕरें ਹਮਰੀ ਗੁਰਿਆਈ।
ਰੀ ਗੁਰਿਆਈ
ਤੁਸੀਂ ਕਦੇ ਖਿਆਲ ਰੱਖਣਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਭ ਤੋਂ ਵੱਡੇ ਵਿਸ਼ਵਾਸ ਪਾਤਰ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਸਨ। ਦਿੱਲੀ ਤੋਂ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਦਿੱਲੀ ਜਿੰਨੀ ਖਤੋ ਖਤਾਵਤ ਹੁੰਦੀ ਸੀ ਇਹ ਬਾਬਾ ਜੀਵਨ ਸਿੰਘ ਜੀ ਕਰਦੇ ਸਨ। ਇਧਰੋਂ ਆਉਣਾ, ਇਧਰੋਂ ਪੱਤਰ ਲੈ ਕੇ ਗੁਰੂ ਸਾਹਿਬ ਦਾ ਜਾਣਾ। ਸਭ ਤੋਂ ਵੱਡਾ ਵਿਸ਼ਵਾਸ ਪਾਤਰ। ਜੇ ਕੋਈ ਜ਼ਾਤ ਪਾਤ ਦੀ ਗੱਲ ਕਰਦਾ ਤੇ ਬਾਬਾ ਜੀਵਨ ਜੀਵਨ ਸਿੰਘ ਜੀ ਮਹਾਨ ਨੇ। ਬਸ ਇਹੀ ਸਿਫਤ ਹੈ ਸਤਿਗੁਰ ਵਿੱਚ। ਸਿੱਖ ਸੱਚ ਨੂੰ ਕਹਿੰਦੇ ਨੇ, ਮੈਂ ਬੇਨਤੀ ਕਰਾਂ, ਓਹੋ, ਸੱਚ ਨੂੰ ਕਹਿੰਦੇ ਨੇ ਸਿੱਖ, ਠੱਗੀ ਠੋਰੀ ਨੂੰ ਨਹੀਂ ਕਹਿੰਦੇ। ਸਿੱਖ ਨਾ ਤਾਂ ਕਿਸੇ ਤੋਂ ਝੂਠ ਬੁਲਾਉਂਦਾ ਤੇ ਨਾ ਝੂਠ ਬੋਲਦਾ ਹੀ ਆ। ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਆ। ਮੇਰੇ ਪਾਤਸ਼ਾਹ ਜੀ ਨੇ ਤੀਹ ਮਾਰਚ ਨੂੰ ਵੱਡਾ ਇਕੱਠ ਕੀਤਾ। ਕਹਿੰਦੇ ਜਦ ਵੱਡਾ ਇਕੱਠ ਕੀਤਾ ਤੇ ਹੈਰਾਨੀ ਇਸ ਗੱਲ ਦੀ, ਮਾਤਾ ਜੀਤੋ ਜੀ ਨੂੰ ਜਾ ਕੇ ਗੁਰਮੁਖ ਪਿਆਰੇ ਕਹਿਣ ਲੱਗੇ, ਕਹਿੰਦੇ ਮਾਂ ਸਤਿਗੁਰ ਇੱਕ ਵੱਡਾ ਖੇਡ ਕਰ ਰਹੇ ਨੇ, ਅੰਮ੍ਰਿਤ ਛਕਾ ਰਹੇ ਨੇ, ਤੁਸੀਂ ਵੀ ਹਿੱਸਾ ਪਾ ਲਓ, ਤੁਸੀਂ ਵੀ ਹਿੱਸਾ ਪਾ ਲਓ। ਕਹਿੰਦੇ ਨੇ ਜਿਹੜੇ ਅੰਮ੍ਰਿਤ ਛਕ ਕੇ ਭਾਈ ਗੁਰਬਖਸ਼ ਸਿੰਘ ਬਣੇ, ਉਹ ਗਏ, ਕਹਿੰਦੇ ਮਾਂ ਤੁਸੀਂ ਵੀ ਹਿੱਸਾ ਪਾ ਲਓ। ਮੈਂ ਇੱਕ ਬੇਨਤੀ ਕਰਾਂ, ਅੱਜ ਤੱਕ ਜਿਹੜਾ ਵੀ ਸੰਸਾਰ ਵਿੱਚ ਮਹਾਨ ਹੋਇਆ ਉਸ ਦੇ ਪਿੱਛੇ ਇੱਕ ਮਹਾਨ ਔਰਤ ਸੀ। ਆਹ ਸੁਣਨਾ ਜ਼ਰਾ, ਉਹ ਉਹਨਾਂ ਦੇ ਪਿੱਛੇ ਇੱਕ ਮਹਾਨ ਔਰਤ ਸੀ ਪਿੱਛੇ। ਕਦੇ ਸਿੱਖ ਇਤਿਹਾਸ ਪੜ੍ਹੀਏ, ਮਾਤਾ ਖੀਵੀ, ਬੀਬੀ ਅਮਰੋ, ਮਾਤਾ ਭਾਨੀ, ਮਾਤਾ ਗੰਗਾ ਜੀ, ਮਾਤਾ ਸੁੰਦਰੀ, ਮਾਤਾ ਜੀਤੋ ਜੀ, ਮਾਤਾ ਗੁਜਰੀ ਜੀ, ਗੁਜਰ ਕੌਰ ਜੀ। ਜਦੋਂ ਪਾਤਸ਼ਾਹ ਜਾਣ ਲੱਗੇ ਨਾ ਦਿੱਲੀ ਨੂੰ, ਮਾਤਾ ਗੁਜਰੀ ਕਹਿਣ ਲੱਗੇ, ਪਤੀ ਦੇਵ ਤੁਹਾਡੇ ਲਈ ਬਹੁਤ ਕਠਿਨ ਸਮਾਂ ਹੈ, ਤੁਸੀਂ ਜਾ ਰਹੇ ਹੋ। ਪਾਤਸ਼ਾਹ ਕਹਿਣ ਲੱਗੇ, ਗੁਜਰੀ ਮੇਰੇ ਲਈ ਤਾਂ ਜਿਹੜਾ ਕਠਿਨ ਹੈ ਸੋ ਹੈ, ਤੇਰੇ ਲਈ ਪਤਾ ਨਹੀਂ ਕਿੰਨੇ ਕੁ ਗੁਣਾ ਬਹੁਤ ਕਠਿਨ ਹੋਣਾ ਸਮਾਂ ਤੇਰੇ ਲਈ। ਐਡਾ ਵੱਡਾ ਹਿਰਦਾ ਆ, ਜਿੰਨੇ ਕੁ ਅਸੀਂ ਬੈਠੇ ਹਾਂ ਸਾਡੀ ਚੌਧਰ ਇਹਨਾਂ ਬੀਬੀਆਂ ਤੇ ਆ। ਦਸ ਬੰਦੇ ਤੁਹਾਡੇ ਘਰ ਬੈਠੇ ਹੋਣ, ਤੁਸੀਂ ਆ ਕੇ ਹੁਕਮ ਚਾੜ ਦਿਓ ਵੀ ਚਾਹ ਬਣਾ, ਤਾਂ ਜੇ ਉਹ ਇੱਕ ਵਾਰੀ ਕਹਿ ਦੇ ਨਾ ਵੀ ਮੇਰੇ ਤੋਂ ਨਹੀਂ ਬਣਦੀ, ਤੂੰ ਤਾਂ ਭੀੜ ਰੋਜ਼ ਇਕੱਠੀ ਕਰੀ ਰੱਖਦਾ, ਤੇ ਤੇਰੀ ਚੌਧਰ ਜਿਹੜੀ ਆ ਨਾ ਉਹ ਲੁੜਕਦੀ ਫਿਰਨੀ। ਆਖੋ ਸਤਨਾਮ
ਵਾਹਿਗੁਰੂ।
ਲੁੜਕਦੀ ਫਿਰਨੀ ਸਾਡੀ ਹੈ ਚੌਧਰ ਜਿੰਨੀ ਵੀ ਆ। ਤਦੇ ਹੀ ਪਾਤਸ਼ਾਹ ਜੀ ਨੇ ਇੱਕ ਬਚਨ ਕੀਤਾ ਸੀ ਬਾਣੀ 'ਚ, ਓਹੋ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।
ਰਾਜਾਨ।
ਉਹਨੂੰ ਮੰਦਾ ਕਿਉਂ ਕਹਿਣਾ ਜਿਨ੍ਹਾਂ ਦੇ ਉਦਰ ਵਿੱਚੋਂ, ਪੇਟ ਵਿੱਚੋਂ ਰਾਜੇ ਪੈਦਾ ਹੋਏ, ਮਹਾਂਪੁਰਸ਼ ਪੈਦਾ ਹੋਏ, ਇੱਥੇ ਤੱਕ ਕਿ ਸਤਿਗੁਰਾਂ ਦੇ ਸਰੀਰ ਵੀ ਉਹਨਾਂ ਦੇ ਵਿੱਚੋਂ ਹੀ ਆਏ, ਤੂੰ ਉਹਨਾਂ ਨੂੰ ਬੁਰਾ ਕਹਿਣਾ। ਸਭ ਤੋਂ ਵੱਡਾ ਵਜ਼ੀਰ ਹੈ, ਸਭ ਤੋਂ ਵੱਡਾ ਵਜ਼ੀਰ ਅਗਰ ਕਿਸੇ ਬੰਦੇ ਦਾ ਹੈ ਤੇ ਉਹ ਪਰਿਵਾਰ ਵਿੱਚ ਇਸਤਰੀ ਹੁੰਦੀ ਹੈ। ਕਿਸੇ ਨੇ ਸ਼ਾਇਰ ਨੇ ਲਿਖਿਆ, ਕਹਿੰਦੇ ਔਰਤ ਜੇਡ ਵਜ਼ੀਰ ਨਾ ਕੋਈ ਜੇ ਬਦਕਾਰ ਨਾ ਹੋਵੇ, ਭਾਈਆਂ ਜੇਡ ਪਿਆਰ ਨਾ ਕੋਈ ਜੇ ਵਿੱਚ ਖਾ ਖਾਰ ਨਾ ਹੋਵੇ, ਜੂਏ ਵਰਗੀ ਖੇਡ ਨਾ ਕੋਈ ਜੇ ਵਿੱਚ ਹਾਰ ਨਾ ਹੋਵੇ। ਖਿਆਲ ਰੱਖਣਾ, ਸਤਿਕਾਰ ਕਰਿਆ ਕਰੋ ਪਰਿਵਾਰ ਦਾ, ਕਿਉਂਕਿ ਉਹਨਾਂ ਨੇ ਤੁਹਾਡੇ ਪੁੱਤਰਾਂ ਨੂੰ ਪਾਲਣਾ। ਸਭ ਤੋਂ ਵੱਡਾ ਗੁਰੂ ਇਹ ਬੀਬੀਆਂ ਨੇ, ਇਹ ਬੀਬੀਆਂ ਨੇ।
ਆ ਗੁਰਮੁਖ ਪਿਆਰੇ ਮਾਤਾ ਜੀਤੋ ਜੀ ਨੂੰ ਨਾਲ ਲੈ ਕੇ ਜਿੱਥੇ ਪਾਤਸ਼ਾਹ ਜੀ ਅੰਮ੍ਰਿਤ ਛਕਾਉਂਦੇ ਸਨ, ਤਿਆਰ ਕਰ ਰਹੇ ਸੀ, ਉੱਥੇ ਆ ਗਏ। ਭਰ ਕੇ ਚੱਲੇ ਝੋਲੀ ਮਾਤਾ ਜੀਤੋ ਜੀ ਪਤਾਸਿਆਂ ਦੀ, ਭਰ ਕੇ ਚੱਲੇ ਝੋਲੀ ਮਾਤਾ
ਜੀਤੋ ਜੀ ਪਤਾਸਿਆਂ ਦੀ, ਭਰ ਕੇ ਚੱਲੇ ਝੋਲੀ ਮਾਤਾ ਜੀਤੋ ਜੀ ਪਤਾਸਿਆਂ ਦੀ, ਭਰ ਕੇ ਚੱਲੇ ਝੋਲੀ ਮਾਤਾ ਜੀਤੋ ਜੀ ਪਤਾਸਿਆਂ ਦੀ, ਭਰ ਕੇ ਚੱਲੇ ਝੋਲੀ ਮਾਤਾ ਜੀਤੋ ਜੀ ਪਤਾਸਿਆਂ ਦੀ, ਭਰ ਕੇ ਚੱਲੇ ਝੋਲੀ ਮਾਤਾ ਜੀਤੋ ਜੀ ਪਤਾਸਿਆਂ ਦੀ।
ਜੀਤੋ ਜੀ ਪਤਾਸਿਆਂ ਦੀ, ਜੀਤੋ ਜੀ ਪਤਾਸਿਆਂ ਦੀ, ਜੀਤੋ ਜੀ ਪਤਾਸਿਆਂ ਦੀ,
ਜੀਤੋ ਜੀ ਪਤਾਸਿਆਂ ਦੀ, ਜੀਤੋ ਜੀ ਪਤਾਸਿਆਂ ਦੀ, ਜੀਤੋ ਜੀ ਪਤਾਸਿਆਂ ਦੀ, ਜੀਤੋ ਜੀ ਪਤਾਸਿਆਂ ਦੀ, ਜੀਤੋ ਜੀ ਪਤਾਸਿਆਂ ਦੀ, ਜੀਤੋ ਜੀ ਪਤਾਸਿਆਂ ਦੀ, ਜੀਤੋ ਜੀ ਪਤਾਸਿਆਂ ਦੀ, ਜੀਤੋ ਜੀ ਪਤਾਸਿਆਂ ਦੀ, ਜੀਤੋ ਜੀ ਪਤਾਸਿਆਂ ਦੀ।
ਭਰ ਕੇ ਚੱਲੇ ਝੋਲੀ ਮਾਤਾ ਜੀਤੋ ਜੀ ਪਤਾਸਿਆਂ ਦੀ, ਭਰ ਕੇ ਚੱਲੇ ਝੋਲੀ
ਮਾਤਾ ਜੀਤੋ ਜੀ
ਪਤਾਸਿਆਂ ਦੀ,
ਭਰ ਕੇ ਚੱਲੇ ਝੋਲੀ ਮਾਤਾ ਜੀਤੋ ਜੀ ਪਤਾਸਿਆਂ ਦੀ, ਭਰ ਕੇ ਚੱਲੇ ਝੋਲੀ ਮਾਤਾ ਜੀਤੋ ਜੀ ਪਤਾਸਿਆਂ ਦੀ।
ਚੱਲ ਪਏ ਨੇ ਗੁਰਮੁਖਾਂ ਦੇ ਨਾਲ, ਉਸ ਤੰਬੂ ਵਿੱਚ ਪਹੁੰਚ ਗਏ। ਮਾਤਾ ਜੀ ਨੇ ਉਹ ਪਤਾਸੇ ਜਿਹੜੇ ਸੀ ਜਦੋਂ ਪਾਏ ਨੇ, ਪਾਤਸ਼ਾਹ ਜੀ ਨੇ ਇੱਕ ਭਰਮੀ ਨਜ਼ਰ ਉੱਪਰ ਕੀਤੀ, ਪਰ ਫਿਰ ਉਸ ਹੀ ਕਾਰਜ ਵਿੱਚ ਲੱਗ ਗਏ। ਕਿਸੇ ਨੇ ਪੁੱਛਿਆ ਸੀ, ਦਾਤਾ ਜੀ ਤੁਹਾਡੇ ਪੁੱਛੇ ਤੋਂ ਬਗੈਰ ਇਹ ਕਿਵੇਂ ਹੋਇਆ? ਉੱਪਰ ਨੂੰ ਜਦ ਦੇਖਿਆ ਮਾਲਕ ਨੇ, ਬਹੁਤ ਬੰਦਗੀ ਸੀ ਮਾਤਾ ਜੀਤ ਕੌਰ ਦੀ।
ਇਹੋ ਜਿਹੀਆਂ ਡਿਊਟੀਆਂ ਤੇ ਬਖਸ਼ੀਆਂ ਹੋਈਆਂ ਰੂਹਾਂ ਨੂੰ ਮਿਲਦੀਆਂ ਨੇ। ਧੁਰੋਂ ਹੀ ਬਖਸ਼ੇ ਹੋਏ ਸਨ, ਬ੍ਰਹਮ ਗਿਆਨ ਦੀ ਅਵਸਥਾ ਸੀ ਮਾਤਾ ਜੀਤ ਕੌਰ ਦੀ। ਉੱਪਰ ਨੂੰ ਜਦ ਦੇਖਿਆ, ਤੱਕਿਆ ਹਜ਼ੂਰ ਨੇ ਰਹਿਮਤ ਦੀਆਂ ਭਰੀਆਂ ਨਜ਼ਰਾਂ, ਤੱਕਿਆ ਹਜ਼ੂਰ ਨੇ ਰਹਿਮਤ ਦੀਆਂ ਭਰੀਆਂ ਨਜ਼ਰਾਂ,
ਤੱਕਿਆ ਹਜ਼ੂਰ ਨੇ ਰਹਿਮਤ ਦੀਆਂ ਭਰੀਆਂ ਨਜ਼ਰਾਂ, ਤੱਕਿਆ ਹਜ਼ੂਰ ਨੇ ਰਹਿਮਤ ਦੀਆਂ ਭਰੀਆਂ ਨਜ਼ਰਾਂ, ਤੱਕਿਆ ਹਜ਼ੂਰ ਨੇ ਰਹਿਮਤ ਦੀਆਂ ਭਰੀਆਂ ਨਜ਼ਰਾਂ, ਤੱਕਿਆ ਹਜ਼ੂਰ ਨੇ ਰਹਿਮਤ ਦੀਆਂ ਭਰੀਆਂ ਨਜ਼ਰਾਂ,
ਰਹਿਮਤ ਦੀਆਂ ਭਰੀਆਂ ਨਜ਼ਰਾਂ, ਰਹਿਮਤ ਦੀਆਂ ਭਰੀਆਂ ਨਜ਼ਰਾਂ, ਰਹਿਮਤ ਦੀਆਂ ਭਰੀਆਂ ਨਜ਼ਰਾਂ,
ਰਹਿਮਤ ਦੀਆਂ
ਭਰੀਆਂ ਨਜ਼ਰਾਂ,
ਰਹਿਮਤ ਦੀਆਂ ਭਰੀਆਂ ਨਜ਼ਰਾਂ, ਰਹਿਮਤ ਦੀਆਂ ਭਰੀਆਂ ਨਜ਼ਰਾਂ, ਰਹਿਮਤ ਦੀਆਂ ਭਰੀਆਂ ਨਜ਼ਰਾਂ, ਰਹਿਮਤ ਦੀਆਂ ਭਰੀਆਂ ਨਜ਼ਰਾਂ, ਰਹਿਮਤ ਦੀਆਂ ਭਰੀਆਂ ਨਜ਼ਰਾਂ, ਰਹਿਮਤ ਦੀਆਂ ਭਰੀਆਂ ਨਜ਼ਰਾਂ, ਰਹਿਮਤ ਦੀਆਂ ਭਰੀਆਂ ਨਜ਼ਰਾਂ, ਰਹਿਮਤ ਦੀਆਂ ਭਰੀਆਂ ਨਜ਼ਰਾਂ।
ਤੱਕਿਆ ਹਜ਼ੂਰ ਨੇ ਰਹਿਮਤ ਦੀਆਂ ਭਰੀਆਂ ਨਜ਼ਰਾਂ, ਤੱਕਿਆ ਹਜ਼ੂਰ ਨੇ
ਰਹਿਮਤ ਦੀਆਂ ਭਰੀਆਂ ਨਜ਼ਰਾਂ, ਹਜ਼ੂਰ ਨੇ ਰਹਿਮਤ ਦੀਆਂ ਭਰੀਆਂ ਨਜ਼ਰਾਂ, ਹਜ਼ੂਰ ਨੇ ਰਹਿਮਤ ਦੀਆਂ ਭਰੀਆਂ ਨਜ਼ਰਾਂ।
ਤੱਕਿਆ ਤੱਕਿਆ ਪੁੱਛਿਆ ਸੀ ਸਿੱਖਾਂ ਨੇ, ਪਾਤਸ਼ਾਹ ਅਚਾਨਕ ਕਿਵੇਂ ਪਤਾਸਿਆਂ ਦਾ ਪਾਉਣਾ ਹੋ ਗਿਆ? ਪਾਤਸ਼ਾਹ ਕਹਿਣ ਲੱਗੇ, ਜੀਤਾਂ ਜੀ ਭਲਾ ਹੋਇਆ ਤੁਸੀਂ ਚੱਲ ਕੇ ਆਏ, ਅੰਮ੍ਰਿਤ ਵਿੱਚ ਪਤਾਸੇ ਪਾਏ। ਸਤਿਗੁਰੂ ਹੈ, ਕੋਈ ਆਮ ਮਨੁੱਖ ਨਹੀਂ। ਕਲਯੁਗ ਦਾ ਬੰਦਾ ਆਪਣੇ ਨਾਲ ਕੰਪੇਅਰ ਕਰਦਾ। ਐਡੀ ਮੱਤ ਮਾਰੀ ਗਈ, ਇਸ ਨੂੰ ਇਹੀ ਨਹੀਂ ਪਤਾ ਵੀ ਤੂੰ ਗੰਦਗੀ ਦਾ ਕੀੜਾ ਆ ਤੇ ਉਹ ਸਤਿਗੁਰੂ ਨੇ, ਤੂੰ ਆਪਣੇ ਨਾਲ ਹੀ ਬਰਾਬਰੀ ਕਰੀ ਜਾਂਦਾ, ਆਪਣੇ ਨਾਲ ਹੀ। ਇਹਨੂੰ ਇਹ ਹੀ ਨਹੀਂ ਪਤਾ। ਤੇ ਮੇਰੇ ਮਾਲਕ ਕਹਿਣ ਲੱਗੇ, ਅਗਰ ਜੀਤਾਂ ਪਤਾਸੇ ਨਾ ਪਾਉਂਦੇ ਹੋ ਜਾਂਦਾ ਕਠੋਰ ਪੰਥ ਬਿਨਾ ਇਹ ਮਿਠਾਸ ਦੇ, ਹੋ ਜਾਂਦਾ ਕਠੋਰ ਪੰਥ ਬਿਨਾ ਇਹ ਮਿਠਾਸ ਦੇ।
ਹੋ ਜਾਂਦਾ ਕਠੋਰ ਪੰਥ ਬਿਨਾ ਏ ਮਿਠਾਸ ਦੇ, ਹੋ ਜਾਂਦਾ ਕਠੋਰ ਪੰਥ ਬਿਨਾ ਏ ਮਿਠਾਸ ਦੇ, ਹੋ ਜਾਂਦਾ ਕਠੋਰ ਪੰਥ ਬਿਨਾ ਏ ਮਿਠਾਸ ਦੇ, ਹੋ ਜਾਂਦਾ ਕਠੋਰ ਪੰਥ ਬਿਨਾ ਏ ਮਿਠਾਸ ਦੇ।
ਬਿਨਾ ਇਹ ਮਿਠਾਸ ਦੇ, ਬਿਨਾ ਇਹ ਮਿਠਾਸ ਦੇ, ਬਿਨਾ ਇਹ ਮਿਠਾਸ ਦੇ, ਬਿਨਾ ਇਹ ਮਿਠਾਸ ਦੇ,
ਬਿਨਾ ਏ ਮਿਠਾਸ ਦੇ, ਬਿਨਾ ਏ ਮਿਠਾਸ ਦੇ, ਬਿਨਾ ਏ ਮਿਠਾਸ ਦੇ, ਬਿਨਾ ਏ ਮਿਠਾਸ ਦੇ, ਬਿਨਾ ਏ ਮਿਠਾਸ ਦੇ, ਬਿਨਾ ਏ ਮਿਠਾਸ ਦੇ, ਬਿਨਾ ਏ ਮਿਠਾਸ ਦੇ, ਬਿਨਾ ਏ ਮਿਠਾਸ ਦੇ।
ਹੋ ਜਾਂਦਾ ਕਠੋਰ ਪੰਥ ਬਿਨਾ ਇਹ ਮਿਠਾਸ ਦੇ, ਹੋ ਜਾਂਦਾ ਕਠੋਰ ਪੰਥ ਬਿਨਾ ਇਹ ਮਿਠਾਸ ਦੇ।
ਹੋ ਜਾਂਦਾ ਕਠੋਰ ਪੰਥ ਬਿਨਾ ਏ ਮਿਠਾਸ ਦੇ, ਹੋ ਜਾਂਦਾ ਕਠੋਰ ਪੰਥ ਬਿਨਾ ਏ ਮਿਠਾਸ ਦੇ।
ਖਾਲਸਾ ਜੀ, ਬਿਨਾਂ ਮਿਠਾਸ ਤੋਂ ਪੰਥ ਕਠੋਰ ਹੋ ਜਾਂਦਾ। ਇਸ ਕਰਕੇ ਜੀਤਾ ਜੀ ਨੇ ਵਿੱਚ ਪਤਾਸੇ ਪਾਏ ਨੇ। ਸਮਾਂ ਹੋ ਗਿਆ ਗੁਰਮੁਖੋ, ਤਿੰਨ ਕੁ ਮਿੰਟ ਰਹਿ ਗਏ ਸਾਢੇ ਦਸ ਹੋਣ 'ਚ। ਮਨ ਬਣਾਈਏ, ਸੱਤ ਤਰੀਕ ਨੂੰ ਅੰਮ੍ਰਿਤ ਸੰਚਾਰ ਹੈ। ਆ ਜਾਓ ਜਿਹਨੇ ਗੁਰੂ ਕੇ ਜਹਾਜ਼ੇ ਚੜ੍ਹਨਾ। ਦੁਨੀਆ ਦੇ ਜਹਾਜ਼ ਲੋਕ ਰਸਤੇ ਵਿੱਚ ਲਾ ਦਿੰਦੇ ਨੇ। ਓਏ ਦੁਨੀਆ ਦੇ ਲੋਕੋ, ਇੱਥੋਂ ਦਾ ਚਾੜਿਆ ਹੋਇਆ ਕਾਬਲ 'ਚ ਲੈ ਜਾਂਦੇ ਨੇ, ਉੱਥੇ ਲਾਉਂਦੇ ਨੇ। ਪਰ ਸਤਿਗੁਰ ਦਾ ਜਹਾਜ਼ ਤੇ ਜਿਹੜਾ ਬਹਿ ਜਾਂਦਾ, ਬਸ ਜਦੋਂ ਉਡਾਰੀ ਮਾਰ ਜਾਂਦਾ ਤਾਂ ਫਿਰ ਸਿੱਧਾ ਸੱਚਖੰਡ ਵਿੱਚ ਹੀ ਜਾਂਦਾ। ਆਖੋ ਸਤਨਾਮ
ਵਾਹਿਗੁਰੂ।
ਰੋਜ਼ ਪੜ੍ਹਦੇ ਹੋ ਵਾਹਿਗੁਰੂ ਨਾਮ ਜਹਾਜ਼ ਹੈ ਚੜੇ ਸੋ
ਉਤਰੇ ਪਾਰ।
ਅੱਧ ਵਿੱਚ ਨਹੀਂ ਉਹਨੂੰ ਕੋਈ ਲਾ ਸਕਦਾ। ਪਰ ਇਹ ਕੀ ਕਰਦਾ, ਇਹ ਜਹਾਜ਼ ਦੇ ਆਲੇ ਦੁਆਲੇ ਗੇੜੇ ਕੱਢਦਾ। ਕਦੇ ਕਹਿੰਦਾ ਇਹਦਾ ਰੰਗ ਬੜਾ ਵਧੀਆ, ਕਦੇ ਕਹਿੰਦੇ ਇਹਦੀਆਂ ਸੀਟਾਂ ਬੜੀਆਂ ਵਧੀਆ, ਇਹਦੇ ਚੱਕੇ ਬੜੇ ਵਧੀਆ, ਪਰ ਅੰਦਰ ਨਹੀਂ ਬਹਿਣ ਨੂੰ ਤਿਆਰ। ਆਖੋ ਸਤਨਾਮ।
ਵਾਹਿਗੁਰੂ।
ਅੰਦਰ ਬਹਿਣ ਨੂੰ ਤਿਆਰ ਨਹੀਂ। ਜਦ ਤੱਕ ਅੰਦਰ ਨਹੀਂ ਬਹਿੰਦਾ, ਉਹ ਉਡਾ ਕੇ ਕਿਵੇਂ ਗੁਰੂ ਲੈ ਜਾਏ ਇਸ ਨੂੰ? ਆਖੋ ਸਤਨਾਮ।
ਵਾਹਿਗੁਰੂ।
ਕਦੇ ਪਾਤਸ਼ਾਹ ਜੀ ਨੂੰ ਪੁੱਛਿਆ ਸੀ ਭਾਈ ਨੰਦ ਲਾਲ ਜੀ ਨੇ, ਪਾਤਸ਼ਾਹ ਇਹ ਸਿੱਖੀ ਰਹਿ ਵੀ ਜਾਏਗੀ ਕਿ ਨਹੀਂ? ਮੈਂ ਸਮਾਪਤੀ ਕਰਾਂ, ਇਹ ਸਿੱਖੀ ਰਹਿ ਵੀ ਜਾਏਗੀ ਕਿ ਨਹੀਂ? ਇੰਨੇ ਖਤਰੇ ਮੰਡਰਾਉਂਦੇ ਨੇ, ਬਚੇਗੀ ਵੀ? ਤੇ ਮੇਰੇ ਮਾਲਕ ਨੇ ਇੱਕ ਜਵਾਬ ਦਿੱਤਾ ਸੀ, ਲਾਲ ਜੀ ਵੱਜਣਗੇ ਨਗਾਰੇ ਹਾਥੀ ਝੂਲਣਗੇ ਸਿੰਘਾਂ ਦੇ ਦੁਆਰਿਆਂ ਤੇ। ਵੱਜਣਗੇ
ਨਗਾਰੇ ਹਾਥੀ ਝੂਲਣਗੇ ਸਿੰਘਾਂ ਦੇ ਦੁਆਰਿਆਂ ਤੇ। ਵੱਜਣਗੇ ਨਗਾਰੇ ਹਾਥੀ ਝੂਲਣਗੇ ਸਿੰਘਾਂ ਦੇ ਦੁਆਰਿਆਂ ਤੇ। ਵੱਜਣਗੇ ਨਗਾਰੇ ਹਾਥੀ ਝੂਲਣਗੇ ਸਿੰਘਾਂ ਦੇ ਦੁਆਰਿਆਂ ਤੇ।
ਦਵਾਰ ਦਵਾਰ ਪਰ ਨੌਬਤ ਬਾਜੇ ਕਰਕੇ ਦਿਖਾ ਦਿੱਤਾ ਕਲਗੀਆਂ ਵਾਲੇ ਨੇ। ਤੁਸੀਂ ਤਾਂ ਕਦੇ ਲਾਹੌਰ ਨਹੀਂ ਗਏ, ਕਿਤੇ ਮਹਾਰਾਜਾ ਰਣਜੀਤ ਸਿੰਘ ਦਾ ਉਹ ਦਰਬਾਰ ਦੇਖੋ, ਰੋਣ ਆਉਂਦਾ ਕਿ ਤੇਰੇ ਖਾਲਸੇ ਦੀ ਐਡੀ ਚੱਟ ਸੀ ਕਦੇ, ਐਡਾ ਜਲਵਾ ਸੀ ਸਿੱਖੀ ਦਾ, ਐਡਾ ਖਾਲਸੇ ਦਾ। ਕਿੱਥੇ ਲਾਹੌਲ ਸਪੀਤੀ, ਕਿੱਥੇ ਅਫਗਾਨਿਸਤਾਨ, ਕਿੱਥੇ ਦਿੱਲੀ, ਕਿੱਥੇ ਤੱਕ ਰਾਜ ਸੀ ਖਾਲਸੇ ਦਾ। ਸ਼ਰਾਬ ਜੋਗੇ ਰਹਿ ਗਏ। ਆਖੋ ਸਤਨਾਮ।
ਵਾਹਿਗੁਰੂ।
ਈਰਖਾ ਜੋਗੇ ਰਹਿ ਗਏ। ਇਸ ਕਰਕੇ ਪਾਤਸ਼ਾਹ ਨੇ ਕਿਹਾ ਸੀ, ਕੋ ਕੋ ਕਾਹੂ ਕੋ ਰਾਜ ਨ ਦੇਹੈ। ਸੁਣਨਾ ਜ਼ਰਾ, ਕੋ ਕਾਹੂ ਕੋ ਰਾਜ ਨ ਦੇਹੈ, ਜੋ ਲੇਹੈ ਨਿਜ ਬਲ ਸੇ ਲੇਹੈ। ਕੋਈ ਕਿਸੇ ਨੂੰ ਥਾਲੀ ਚ ਪਾ ਕੇ ਰਾਜ ਨਹੀਂ ਦਿੰਦਾ, ਇਹ ਤਾਂ ਖੋਹ ਕੇ ਕੀਤਾ ਜਿਨ੍ਹਾਂ ਨੇ ਵੀ ਕੀਤਾ। ਆਖੋ ਸਤਨਾਮ।
ਵਾਹਿਗੁਰੂ।
ਧੰਨਵਾਦ ਹੈ ਪਾਤਸ਼ਾਹ ਜੀ ਦਾ, ਮਹਾਨ ਬਖਸ਼ਿਸ਼ ਸਤਿਗੁਰ ਕਰਦੇ ਨੇ। ਮਨ ਬਣਾਈਏ, ਸਾਰਿਆਂ ਦਾ ਹੋ ਕੇ ਦੇਖ ਲਿਆ, ਰੋਣ ਤੋਂ ਬਗੈਰ ਤਾਂ ਤੈਨੂੰ ਕੱਖ ਨਹੀਂ ਮਿਲਿਆ ਅੱਜ ਤੱਕ, ਪਰ ਤੂੰ ਗੁਰੂ ਦਾ ਹੋ ਕੇ ਤਾਂ ਦੇਖ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਆਓ।
ਨਦਰ ਕਰੇ।
ਸਰਬ ਸਾਂਝੀ ਗੁਰਬਾਣੀ।
ਤੇਗ ਬਹਾਦਰ।